ਅੱਖਾਂ ਬੰਦ ਕਰਕੇ ਪੰਡਤ ਸ਼ਿਵ ਦਰਸ਼ਨ ਦਿੰਦੇ ਆ। ਪੰਡਤ ਜੀ ਝਾਤ ਬੇਨਤੀ ਹੈ ਜੀ, ਸੰਗਤ ਨੂੰ ਥੋੜਾ ਜਿਹਾ ਸਾਈਡ ਦੇ ਦਿਓ। ਕਈ ਵਾਰ ਕਿਸੇ ਨੂੰ ਮਜਬੂਰੀ ਹੁੰਦੀ ਹੈ, ਕਾਹਲ ਹੁੰਦੀ ਹੈ, ਤੇ ਸੰਗਤ ਇੱਕ ਪਾਸੇ ਹੋ ਕੇ ਇੱਕ ਸਾਈਡ ਤੇ ਹੋਵੇ ਭਾਈ ਸਾਹਿਬ, ਥੋੜਾ ਸਾਈਡ ਦੇ ਦਿਓ। ਆਉਣ ਜਾਣ ਵਾਲੀ ਸੰਗਤ ਨੂੰ ਕਿਸੇ ਨੂੰ ਕਿਸੇ ਤਰ੍ਹਾਂ ਦੀ ਮਜਬੂਰੀ ਹੁੰਦੀ ਹੈ। ਆਓ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਬਾਪ ਪਟਨੇ ਦੀ ਏ ਧਰਤੀ ਏ ਤੈਨੂੰ ਸੀਸ ਝੁਕਾਵਾਂ, ਉਹ ਬਾਪ ਪਟਨੇ ਦੀ ਏ ਧਰਤੀ ਏ ਤੈਨੂੰ ਸੀਸ ਝੁਕਾਵਾਂ, ਬਾਪ ਪਟਨੇ ਦੀ ਏ ਧਰਤੀ ਏ ਤੈਨੂੰ ਸੀਸ ਝੁਕਾਵਾਂ, ਦੀ ਏ ਧਰਤੀ ਏ ਤੈਨੂੰ ਸੀਸ ਝੁਕਾਵਾਂ। ਮਾਣ ਆਇਆ, ਬਹੁਤ ਬਹੁਤ ਧੰਨਵਾਦ ਹੈ। ਤੇ ਮੈਂ ਧੰਨਵਾਦ ਕਰਾਂ, ਬੱਚਾ ਸਾਡਾ ਮਾਇਆ ਦੇ ਕੇ ਗਿਆ ਤੇ ਬਹੁਤ ਬਹੁਤ ਧੰਨਵਾਦ ਹੈ। ਆ ਜਦੋਂ ਆ ਲੋਕਡਾਊਨ ਤੇ ਨੋਟਬੰਦੀ ਹੋਈ ਆ, ਉਦੋਂ ਬਹੁਤ ਬਹੁਤ ਧੰਨਵਾਦ ਹੈ ਜੀ ਨੌਜਵਾਨ ਵੀਰਾਂ ਦਾ। ਉਹ ਇੱਕ ਬੱਚਾ ਸੀ, ਕੀਰਤਨ ਕਰੀ ਜਾਈਏ ਤੇ ਉਹ ਬੱਚਾ ਆਵੇ, ਉਹ 10 ਰੁਪਏ ਚੱਕੇ ਬਾਜੇ ਮੂਹਰੋਂ ਤੇ ਮੱਥਾ ਟੇਕਦੇ ਗੋਲਕ ਮੂਹਰੇ। ਉਹ ਫੇਰ ਆਵੇ, ਉਹ ਸਾਡੇ ਵਾਲੇ ਬਾਜੇ ਚੋਂ ਚੱਕ ਕੇ ਤੇ ਉਹ ਗੋਲਕ ਮੂਹਰੇ ਮੱਥਾ ਟੇਕਦੇ। ਮੈਂ ਕਿਹਾ ਭਾਈ ਇਹਦਾ ਬੱਚੇ ਦੀ ਮਾਂ ਕਿੱਥੇ ਆ? ਉਹ ਮਾਂ ਸੀ। ਉਹ ਮੈਂ ਕਿਹਾ ਮਾਤਾ ਇਹਨੂੰ ਸਾਂਭ, ਇਹ ਜਿੰਨਾ ਚਿਰ ਅਸੀਂ ਕੀਰਤਨ ਕਰਦੇ ਆ, ਮੈਂ ਕਿਹਾ ਇਹਨੂੰ ਕਿਤੇ ਬੰਦ ਕਰਕੇ ਰੱਖ। ਮੈਂ ਇਹਦਾ ਇੱਕ ਉਧਰੋਂ ਨੋਟਬੰਦੀ ਹੋ ਰਹੀ ਸੀ ਤੇ ਉਧਰੋਂ ਮੈਂ ਕਿਹਾ ਇਹ ਘਾਟਾ ਦੇ ਦੇਗਾ। ਬਹੁਤ ਬਹੁਤ ਧੰਨਵਾਦ, ਨਿੱਕਾ ਜਿਹਾ ਬੱਚਾ ਮਾਇਆ ਦੇ ਕੇ ਗਿਆ ਜੀ, ਧੰਨਵਾਦ ਹੈ। ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਦੁਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਿਸ਼ ਕਰੇ, ਮਾਤਾ ਪਿਤਾ ਦੀ ਗੋਦ ਦਾ ਸ਼ਿੰਗਾਰ। ਬਹੁਤ ਬਹੁਤ ਧੰਨਵਾਦ। ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਆਪ ਸਾਰੀਆਂ ਸੰਗਤਾਂ ਨੂੰ। ਗੁਰੂ ਸਾਹਿਬ ਦੇ ਚਰਨਾਂ ਵਿੱਚ ਜੋ ਆਪ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ, ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ, ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ ਏ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ ਏ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ ਏ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ ਏ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ ਏ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ ਏ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ ਏ। ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ ਏ। ਦਿੱਲੀ ਦੇ ਵੱਲ ਪਿਤਾ ਤੋਰਿਆ, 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 ਡੁੱਬਦਾ ਧਰਮ ਬਚਾਇਆ ਏ। ਦਿੱਲੀ ਦੇ ਵੱਲ ਪਿਤਾ ਤੋਰਿਆ, ਡੁੱਬਦਾ ਧਰਮ ਬਚਾਇਆ ਏ। ਦਿੱਲੀ ਦੇ ਵੱਲ ਪਿਤਾ ਤੋਰਿਆ। ਸੰਗਤ ਭਾਈ, ਵਾਲੀਆਂ ਸੰਗਤਾਂ ਦਾ ਔਰ ਚੜ੍ਹਦੀ ਕਲਾ ਦਾ ਜੈਕਾਰਾ ਜ਼ਰੂਰ ਲਾ ਬਾਬਾ। ਆਕਾਸ਼ ਤੱਕ ਗੂੰਜਣ ਵਾਲੀਆਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਪੰਥ, ਪੰਜ ਪਿਆਰੇ ਸਾਹਿਬ। ਬੋਲੋ।
ਹਾਂ ਹਾਂ ਆਹ ਤਾਂ ਬਹੁਤ ਵਧੀਆ ਕੰਮ। ਪਾਣੀ ਕਿੰਨੇ ਦਾ ਤੰਗ ਹੋਈ ਜਾਂਦਾ। ਸਾਰੀ ਬਣਾਵਾਂਗੇ, ਕਿਸੇ ਨੂੰ ਨਹੀਂ ਛੱਡਦੇ।
ਜੋ ਬੜੇ ਪਿਆਰ ਦੇ ਨਾਲ ਪੰਜ ਪਿਆਰੇ ਸਾਹਿਬਾਨਾਂ ਨੂੰ, ਹਾਂ, ਮਾੜਾ ਜਿਹਾ ਭਾਈ।
ਲਓ ਲਓ ਜੀ ਲਓ।
ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਜਿੰਨੇ ਮੈਂਬਰ ਨਗਰ ਪੰਚਾਇਤ, ਸਾਰੇ ਨੌਜਵਾਨ ਵੀ ਤੇ ਸਾਰਿਆਂ ਦਾ ਪਿਆਰ ਖੇਡਾਂ ਨਾਲ ਤੇ ਔਰ ਕੁਦਰਤ ਦੇ ਨਾਲ ਬੜਾ ਪਿਆਰ ਕਰਨ ਵਾਲੇ। ਸਾਰੀ ਨਗਰ ਦੀ ਫਿਰਨੀ ਉੱਤੇ ਦੇਖਿਆ, ਬਹੁਤ ਸੋਹਣੇ ਦਰਖਤ ਲਾਏ ਆ। ਗੁਰੂ ਸਾਹਿਬ ਕਿਰਪਾ ਕਰਨ, ਬਹੁਤ ਸੋਹਣੀ ਸਫਾਈ ਕੀਤੀ ਹੈ। ਆਓ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ। ਲੱਖ ਵਾਰੀ ਸੀਸ ਝੁਕਾਵਾਂ ਬੱਕਰਾ ਜਿਤਾਉਣ ਵਾਲਿਆ।
ਬੇਨਤੀ ਹੈ ਵੀ ਸਾਰੀਆਂ ਸੰਗਤਾਂ ਨੂੰ ਵੀ ਪੰਜ ਜੈਕਾਰੇ ਲਾਵਾਂਗੇ ਆਪਾਂ। ਹਾਂ, ਪੰਜ ਜੈਕਾਰੇ ਲਾ ਕੇ ਸਾਰੀਆਂ ਸੰਗਤਾਂ ਨੇ ਬਾਹਾਂ ਖੜੀਆਂ ਕਰਕੇ ਪੰਜ ਜੈਕਾਰੇ ਲਾਉਣੇ, ਫਿਰ ਆਪਾਂ ਨਗਰ ਕੀਰਤਨ ਦੀ ਰਵਾਨਗੀ ਕਰਾਂਗੇ ਤੇ ਸਾਰੀ ਸੰਗਤ ਨੇ ਨਾਲ ਚੱਲ ਕੇ ਹਾਜ਼ਰੀਆਂ ਭਰਨੀਆਂ ਨੇ। ਤੇ ਬੇਨਤੀ ਹੈ ਵੀ ਆਪਾਂ ਇੱਥੋਂ ਚੱਲਣਾ ਜੈਕਾਰਿਆਂ ਦੀ ਗੂੰਜ ਪਾ ਕੇ, ਕਿਉਂਕਿ ਅਸੀਂ ਵੀ ਸ਼ਾਮ ਦੇ ਅੱਜ ਦੀਵਾਨਾਂ ਤੇ ਜਾਣਾ। ਮੈਂ ਇਸ ਕਰਕੇ ਮੈਂ ਬੇਨਤੀ ਸਤਿਗੁਰੂ ਬੋਲਦਿਆਂ ਤੋਂ, ਕਥਾ ਕੀਰਤਨ ਬਖਿਆਨ ਕਰਦਿਆਂ ਤੋਂ ਇੱਕ ਨਹੀਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਨੇ। ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ, ਸਾਰੇ ਕਿਰਪਾ ਕਰੋ। ਗੁਰ ਬੁਲਾਏ ਫਤਿਹ ਗੱਜ ਵੱਜ ਕੇ ਆਖੋ, waheguru ji ਕਾ, waheguru ji ਕੀ। ਤੁਧ ਆਗੈ ਜੀਉ ਪਿੰਡ ਸਭ।
ਏਕਾ ਨਾਨਕ ਸਭ।